Waheguru ji ਕਾ ਖਾਲਸਾ, Waheguru ਜੀ ਕੀ ਫਤਿਹ। 22 ਮੰਜੀਆਂ ਦੇ ਇਤਿਹਾਸ ਵਿੱਚੋਂ ਅੱਜ ਆਪਾਂ ਭਾਈ ਪ੍ਰੇਮਾ ਜੀ ਦੀ ਗੱਲ ਕਰਨੀ ਹੈ। ਦੂਜੇ ਸ਼ਬਦਾਂ ਵਿੱਚ ਉਸ ਮੱਥੋ ਮੁਰਾਰੀ ਦੀ ਗੱਲ ਕਰਨੀ ਹੈ ਜਿਸ ਪ੍ਰੇਮੀ ਜੋੜੇ ਨੂੰ ਗੁਰੂ ਜੀ ਨੇ ਮੰਜੀ ਬਖਸ਼ਿਸ਼ ਕਰਕੇ gurmat ਦੇ ਪ੍ਰਚਾਰ ਲਈ ਪ੍ਰਚਾਰਕ ਨਿਯੁਕਤ ਕੀਤਾ ਸੀ। ਭਾਈ ਪ੍ਰੇਮਾ ਜੀ ਲਾਹੌਰ ਦੇ ਖਾਈ ਪਿੰਡ ਦੇ ਰਹਿਣ ਵਾਲੇ ਸਨ। ਵਿਰਸੇ ਵਿੱਚ ਚੰਗੀ ਧਨ ਦੌਲਤ ਭਾਈ ਪ੍ਰੇਮਾ ਜੀ ਦੇ ਹਿੱਸੇ ਆਉਂਦੀ ਸੀ। ਮਾਪਿਆਂ ਨੇ ਬੜੇ ਪਿਆਰ ਰੀਝ ਨਾਲ ਆਪਣੇ ਬੱਚੇ ਨੂੰ ਪਾਲ ਰਹੇ ਸਨ, ਪਰ ਬੇਵਕਤੀ ਮੌਤ ਨੇ ਭਾਈ ਪ੍ਰੇਮਾ ਜੀ ਕੋਲੋਂ ਮਾਂ ਵੀ ਖੋਹ ਲਈ ਤੇ ਪਿਤਾ ਵੀ ਖੋਹ ਲਿਆ। ਇਹ ਗੱਲ ਆਪਾਂ ਬਹੁਤ ਵਾਰੀ ਗਾਹੇ ਬਗਾਹੇ ਵਿਚਾਰਦੇ ਰਹਿੰਦੇ ਹਾਂ। ਸਮੁੱਚੀ ਕੁਦਰਤ ਵਿੱਚੋਂ ਨਾ ਕਿਸੇ ਪਸ਼ੂ ਨੂੰ, ਨਾ ਕਿਸੇ ਪੰਛੀ ਨੂੰ, ਉਹਦੇ ਬੱਚੇ ਨੂੰ ਇੰਨਾ ਲੰਮਾ ਸਮਾਂ ਸਹਾਰੇ ਦੀ ਲੋੜ ਨਹੀਂ ਪੈਂਦੀ ਜਿਤਨਾ ਲਮੇਰਾ ਸਮਾਂ ਸਹਾਰਾ ਮਨੁੱਖ ਦੇ ਬੱਚੇ ਨੂੰ ਚਾਹੀਦਾ। ਬਹੁਤ ਵਾਰੀ ਤਾਂ ਆਪਾਂ ਦੇਖਦੇ 15-15, 16-16 ਸਾਲ ਤੱਕ ਦੇ ਬੱਚੇ ਜਿਹੜੇ ਨੇ ਉਹ ਮਾਪਿਆਂ ਦੀ ਆਗਿਆ ਵਿੱਚ ਹੀ ਤੁਰਦੇ ਨੇ, ਉਹਨਾਂ ਦੀ ਉਂਗਲ ਪਕੜ ਕੇ ਹੀ ਤੁਰਦੇ ਨੇ। ਕਿੰਨਾ ਲਮੇਰਾ ਸਮਾਂ ਉਹਨੂੰ ਸਾਥ ਚਾਹੀਦਾ ਕੋਈ ਨਾ ਕੋਈ। ਬਾਕੀ ਜੀਵਨ ਵਿੱਚ ਵੀ ਆਪਾਂ ਇੱਕ ਦੂਜੇ ਦਾ ਸਾਥ ਚਾਹੁੰਦੇ ਹੀ ਹਾਂ। ਹੁਣ ਭਾਈ ਪ੍ਰੇਮਾ ਜੀ ਦੀ ਜ਼ਿੰਦਗੀ ਤਾਂ ਹਜੇ ਬਿਲਕੁਲ ਬਚਪਨ ਵਿੱਚ ਸੀ ਜਦੋਂ ਮਾਪਿਆਂ ਦਾ ਵਿਛੋੜਾ ਹੋ ਗਿਆ। ਧਨ ਦੌਲਤ ਕੋਲ ਸੀ। ਇੱਕ ਵਿਦਵਾਨ ਦਾ ਬਚਨ ਹੈ ਬੜਾ ਪਿਆਰਾ, ਸਭ ਹੋਤੇ ਹੈ ਆਪਣੇ ਜਬ ਜ਼ਰ ਪਾਸ ਹੋਤਾ ਹੈ, ਟੂਟ ਜਾਤਾ ਹੈ ਗਰੀਬੀ ਮੇਂ ਉਹ ਰਿਸ਼ਤਾ ਜੋ ਰਿਸ਼ਤਾ ਖਾਸ ਹੋਤਾ ਹੈ। ਉਹਨਾਂ ਨੇ ਕੁਝ ਸਮਾਂ ਤਾਂ ਪਰਿਵਾਰ ਵਾਲੇ ਹੋਰ ਨਜ਼ਦੀਕੀ ਧਨ ਦੌਲਤ ਹੋਣ ਕਰਕੇ ਆਪਣੇ ਸਵਾਰਥ ਦੀ ਪੂਰਤੀ ਖਾਤਰ ਭਾਈ ਪ੍ਰੇਮਾ ਜੀ ਨੂੰ ਇਉਂ ਲੱਗਿਆ ਭਈ ਕੀ ਹੋਇਆ ਜੇ ਮਾਂ ਨਹੀਂ ਹੈ, ਪਰ ਮਾਂ ਵਰਗਾ ਪਿਆਰ ਦੇਣ ਵਾਲੇ ਬਹੁਤ ਨੇ। ਕੀ ਹੋਇਆ ਜੇ ਮੇਰੇ ਕੋਲ ਪਿਤਾ ਨਹੀਂ, ਮੌਤ ਲੈ ਗਈ, ਪਰ ਮੈਨੂੰ ਪਿਤਾ ਵਰਗਾ ਬਣ ਕੇ ਕਈ ਮੇਰੇ ਸਿਰ ਤੇ ਹੱਥ ਰੱਖ ਦਿੰਦੇ ਨੇ। ਕੁਝ ਸਮਾਂ ਅਹਿਸਾਸ ਨਾ ਹੋਇਆ, ਬਹੁਤਾ ਗਹਿਰਾ ਅਹਿਸਾਸ ਨਾ ਹੋਇਆ। ਹੁਣ ਭਾਈ ਪ੍ਰੇਮਾ ਬਚਪਨ ਵਿੱਚ ਹੈ, ਕੋਈ ਬਹੁਤੀ ਸਿਆਣੀ ਜ਼ਿੰਦਗੀ ਨਹੀਂ ਹੈ ਜੇ, ਜਵਾਨੀ ਦੀ ਦਹਿਲੀਜ਼ ਤੇ ਕਦਮ ਰੱਖਣ ਲੱਗਾ ਤੇ ਇਹੋ ਜਿਹੇ ਹਾਲਾਤਾਂ ਵਿੱਚ ਸਮਝ ਨਾ ਪਾਇਆ ਲੋਕਾਂ ਦੀ ਸਵਾਰਥੀ ਬਿਰਤੀ ਨੂੰ।
ਆਖਰਕਾਰ ਪੈਸਾ ਕਮਾ ਤੇ ਨਹੀਂ ਰਿਹਾ, ਸਿਰਫ ਜਾ ਹੀ ਰਿਹਾ। ਕਦੇ ਕੋਈ ਕਿਸੇ ਤਰ੍ਹਾਂ ਲੈ ਜਾਏ, ਕਦੇ ਕੋਈ ਕਿਸੇ ਤਰ੍ਹਾਂ ਲੈ ਜਾਏ। ਆਖਰ ਤੇ ਇੱਕ ਦਿਨ ਸਿਆਣੇ ਕਹਿੰਦੇ ਨੇ, ਵੱਡੇ ਵੱਡੇ ਭੰਡਾਰੇ ਵੀ ਖਾਲੀ ਹੋ ਜਾਂਦੇ ਨੇ। ਹੌਲੀ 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 ਧਨ ਦੌਲਤ ਵੀ ਚਲੇ ਗਈ। ਅੱਗੇ ਮਾਂ ਗਈ ਸੀ, ਪਿਓ ਗਿਆ ਸੀ, ਹੁਣ ਧਨ ਦੌਲਤ ਵੀ ਚਲੇ ਗਈ। ਕੁਛ ਨਾ ਕੋਲ ਰਿਹਾ, ਨਾ ਖਾਣ ਦੀ ਨਾ ਪਹਿਨਣ ਦੀ ਕਿਸੇ ਨੇ ਕੋਈ ਪਰਵਾਹ ਨਾ ਕੀਤੀ। ਬੁਰੇ ਕੰਮਾਂ ਦੇ ਵਿੱਚ ਵੀ ਪ੍ਰਵਿਰਤ ਹੋ ਗਿਆ। ਆਖਰਕਾਰ ਜਿਸ ਜਵਾਨੀ ਨੇ ਸੁੱਖ ਮਾਣਨਾ ਸੀ, ਉਹ ਜਵਾਨੀ ਵਿੱਚ ਕਦਮ ਰੱਖਦਿਆਂ ਸਾਰੀ ਸਰੀਰ ਤੇ ਕੋਹੜ ਦਾ ਰੋਗ ਹੋ ਗਿਆ। ਅੱਜ ਇਹ ਰੋਗ ਨਹੀਂ ਹੈ, ਇਹਦਾ ਇਲਾਜ ਨਿਕਲ ਆਇਆ। ਕੋਹੜ ਦਾ ਰੋਗ ਹੁੰਦਾ ਹੈ, ਉਹਦੇ ਸਰੀਰ ਦੇ ਉੱਤੇ ਸਾਰੀ ਸਕਿਨ ਗਲ ਜਾਂਦੀ ਹੈ। ਹੁਣ ਤੁਸੀਂ ਦੇਖੋ, ਕਿਤੇ ਨਿੱਕਾ ਜਿਹਾ ਵੀ ਜ਼ਖਮ ਹੋਵੇ ਨਾ, ਅਸੀਂ ਆਪਣਾ ਜ਼ਖਮ ਵੀ ਆਪ ਦੇਖ ਨਹੀਂ ਪਾਉਂਦੇ, ਇੰਨਾ ਬੁਰਾ ਲੱਗਦਾ। ਤੇ ਭਾਈ ਉਸ ਪ੍ਰੇਮੇ ਦੇ ਸਿਰ ਤੋਂ ਪੈਰਾਂ ਤੱਕ ਸਾਰੀ ਚਮੜੀ ਗਲੀ ਹੋਈ ਹੈ, ਉਹਦੇ ਵਿੱਚੋਂ ਕਿਤੋਂ ਲਹੂ ਵਗਦਾ, ਕਿਤੋਂ ਰੇਸ਼ਾ ਵਗਦਾ, ਚੋਂਦਾ, ਤੇ ਉਹ ਕਿਤੋਂ ਕੋਈ ਦਵਾਈ ਨਹੀਂ ਲਾ ਸਕਦਾ। ਤੇ ਇਹ ਹੈ ਵੀ ਛੂਤ ਦਾ ਰੋਗ, ਜੇ ਇਹਨੂੰ ਕੋਈ ਟੱਚ ਕਰ ਲਵੇ ਤੇ ਉਹਨੂੰ ਵੀ ਹੋ ਜਾਂਦਾ। ਜਿਹੜੇ ਅੱਗੇ ਕਹਿੰਦੇ ਸਨ, ਉਹ ਪ੍ਰੇਮਿਆ ਤੈਨੂੰ ਜੀ ਕਰਦਾ ਜਿੰਨਾ ਚਿਰ ਹੱਥੀਂ ਕੁਛ ਖਵਾ ਨਾ ਲਈਏ ਓਨਾ ਚਿਰ ਸਾਨੂੰ ਸਬਰ ਨਹੀਂ ਆਉਂਦਾ। ਸਾਰੇ ਸਵਾਰਥੀ ਰਿਸ਼ਤੇ ਟੁੱਟ ਗਏ। ਬਲਕਿ ਇੱਕ ਵਕਤ ਐਸਾ ਵੀ ਆਇਆ, ਇਕੱਠੇ ਹੋ ਕੇ ਨਗਰ ਵਾਲਿਆਂ ਨੇ ਉਹਨੂੰ ਆਪਣੇ ਘਰ ਵਿੱਚ ਵੀ ਰਹਿਣ ਨਾ ਦਿੱਤਾ। ਉਹਨੂੰ ਆਖਿਆ, ਤੂੰ ਆਪਣੇ ਆਂਢ ਗੁਆਂਢ ਵਿੱਚ ਵੀ ਇਸ ਰੋਗ ਨੂੰ ਫੈਲਾ ਦੇਂਗਾ, ਪਤਾ ਨਹੀਂ ਕਿੰਨੇ ਘਰਾਂ ਦੇ ਉਜਾੜੇ ਦਾ ਕਾਰਨ ਬਣ ਜਾਏਗਾ। ਇੰਨੇ ਲੋਕ ਤੜਫ ਤੜਫ ਕੇ ਮਰਨ, ਉਹਦੇ ਨਾਲੋਂ ਕਿਤੇ ਜ਼ਿਆਦਾ ਚੰਗਾ ਹੈ। ਉਹਨਾਂ ਨੇ, ਨਗਰ ਵਾਲਿਆਂ ਨੇ ਪਿੰਡ ਤੋਂ ਬਾਹਰ, ਲਾਹੌਰ ਦੇ ਵਿੱਚ ਖਾਈ ਪਿੰਡ ਹੈ, ਉਹ ਤੋਂ ਬਾਹਰ ਇੱਕ ਛੋਟੀ ਜਿਹੀ ਝੁੱਗੀ ਪਾ ਕੇ ਭਾਈ ਪ੍ਰੇਮੇ ਨੂੰ ਉੱਥੇ ਛੱਡ ਆਏ। ਕਦੇ ਕਦਾਈ ਕਿਸੇ ਨੂੰ ਤਰਸ ਆਉਣਾ ਤੇ ਉਹਨੇ ਬਚੀਆਂ ਰੋਟੀਆਂ ਜਾਂ ਦਾਲ ਸਬਜ਼ੀ ਇੱਕ ਦੂਰ ਪਏ ਕੁੱਜੇ ਵਿੱਚ ਮਿੱਟੀ ਦੇ ਭਾਂਡੇ 'ਚ ਪਾਉਣੀਆਂ। ਰਾਤ ਬਰਾਤੇ ਨਿਕਲ ਕੇ ਉਸ ਭਾਈ ਪ੍ਰੇਮੇ ਨੇ ਉਹ ਚੁੱਕ ਲੈਣੀਆਂ ਤੇ ਖਾ ਲੈਣੀਆਂ। ਕਈ ਵਾਰੀ ਨਹੀਂ ਵੀ ਕਿਸੇ ਨੇ ਆਉਣਾ। ਅੱਤ ਦੀ ਦੁੱਖਾਂ ਭਰੀ ਜ਼ਿੰਦਗੀ, ਇੱਕ ਸਾਰੀ ਚਮੜੀ ਦੇ ਉੱਤੇ ਗਲੀ ਪਈ ਹੈ, ਨਾ ਪੈ ਹੁੰਦਾ ਨਾ ਬੈਠ ਹੁੰਦਾ, ਚਿਹਰਾ ਡਰਾਉਣਾ ਹੋ ਗਿਆ, ਨਾ ਬਾਹਰ ਨਿਕਲ ਸਕਦਾ, ਝੁੱਗੀ ਵਿੱਚ ਅੰਦਰ ਬੈਠਾ, ਭੁੱਖ ਵੀ ਹੈ, ਪਿਆਸ ਵੀ ਹੈ, ਕੋਈ ਆਪਣਾ ਨਹੀਂ ਹੈ।
ਪਲ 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 ਜ਼ਿੰਦਗੀ ਦੁੱਖਾਂ ਦੀ ਭੱਠੀ ਬਣ ਗਈ। ਦਿਨ ਰਾਤ ਮੌਤ ਨੂੰ ਉਡੀਕਦਾ ਹੈ, ਵਿਛੜੀ ਹੋਈ ਮਾਂ ਨੂੰ ਯਾਦ ਕਰਦਾ, ਵਿਛੜੇ ਪਿਓ ਨੂੰ ਧਾਹਾਂ ਮਾਰਦਾ, ਉਹਨਾਂ ਸਵਾਰਥੀ ਲੋਕਾਂ ਦੇ ਰਿਸ਼ਤਿਆਂ ਨੂੰ ਯਾਦ ਕਰਦਾ, ਕਈ ਤਰੀਕਿਆਂ ਨਾਲ ਤਰਲੇ ਲੈਂਦਾ। ਅਚਾਨਕ ਅੱਜ ਕੁਝ ਗੁਰੂ ਕੇ ਸਿੱਖਾਂ ਦਾ ਇੱਕ ਜਥਾ ਉਹਦੀ ਝੁੱਗੀ ਦੇ ਕੋਲ ਦੀ ਨਿਕਲਿਆ। ਗੁਰੂ ਕੇ ਸਿੱਖ ਗੁਰੂ ਅਮਰਦਾਸ ਜੀ ਦੇ ਜੀਵਨ ਬਾਰੇ ਵਿਚਾਰਾਂ ਕਰਦੇ ਜਾ ਰਹੇ ਨੇ। ਬੋਲਣ ਵਾਲਾ ਗੁਰੂ ਕਾ ਸਿੱਖ ਕਹਿ ਰਿਹਾ ਹੈ ਭਈ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ, ਤੇਰਾ ਦਰ ਕੈਸਾ ਨਿਮਾਣਿਆਂ ਦਾ ਮਾਣ ਹੈ, ਨਿਤਾਣਿਆਂ ਦਾ ਤਾਣ ਹੈ, ਨਿਓਟਿਆਂ ਦੀ ਓਟ ਹੈ। ਤੁਸੀਂ ਕੈਸੀ ਕਮਾਈ ਕੀਤੀ, ਤੁਹਾਡਾ ਦਰ ਬੇਸਹਾਰਿਆਂ ਦਾ ਸਹਾਰਾ ਬਣ ਗਿਆ। ਹੁਣ ਭਾਈ ਪ੍ਰੇਮੇ ਨੇ ਉਹ ਦੇਖਿਆ ਹੋਇਆ ਸੀ ਜ਼ਿੰਦਗੀ ਦੇ ਵਿੱਚ ਭਈ ਲੋਕ ਤਾਂ ਧਨ ਦੌਲਤ ਦੀ ਖਾਤਰ ਕਿਤਨੀ ਨੇੜੇ ਦਾ ਰਿਸ਼ਤਾ ਬਣਾ ਲੈਂਦੇ ਨੇ, ਪਰ ਜਦੋਂ ਸਵਾਰਥ ਪੂਰਾ ਹੋ ਜਾਏ ਤੇ ਕਿਵੇਂ ਦੁਰਕਾਰ ਕੇ ਚਲੇ ਜਾਂਦੇ ਨੇ। ਭਾਈ ਪ੍ਰੇਮੇ ਨੇ ਅੰਦਰੋਂ ਆਵਾਜ਼ ਮਾਰੀ, ਕਹਿਣ ਲੱਗੇ, ਉਹ ਭਲਿਓ, ਉਹ ਐਡਾ ਝੂਠ ਨਾ ਬੋਲੋ, ਐਡਾ ਕਹਿਰ ਨਾ ਕਰੋ। ਮੈਂ ਵੇਖਿਆ ਪਰਖਿਆ ਹੋਇਆ, ਸਾਰੇ ਸਵਾਰਥੀ ਰਿਸ਼ਤੇ ਹੁੰਦੇ ਨੇ। ਕਿਸੇ ਦਾ ਘਰ ਨਿਮਾਣਿਆਂ ਦਾ ਮਾਣ ਨਹੀਂ ਬਣਦਾ, ਕਿਸੇ ਦਾ ਘਰ ਨਿਤਾਣਿਆਂ ਦਾ ਤਾਣ ਨਹੀਂ ਬਣਦਾ, ਕਿਸੇ ਦਾ ਘਰ ਨਿਆਸਰਿਆਂ ਦਾ ਆਸਰਾ ਨਹੀਂ ਬਣਦਾ। ਤੁਹਾਨੂੰ ਭੁੱਲਾਂ ਨੇ, ਮੈਂ ਹੰਢਾਇਆ ਹੋਇਆ ਜੀਵਨ ਹੈ, ਤੁਸੀਂ ਕਿਤੇ ਬਾਅਦ ਵਿੱਚ ਪਛਤਾਓਗੇ। ਮੇਰੇ ਚੁਗਿਰਦੇ ਤੋਂ ਲੋਕ ਨਹੀਂ ਸੀ ਉੱਠਦੇ ਹੁੰਦੇ ਤੇ ਅੱਜ ਮੈਂ ਕਿਸੇ ਮਨੁੱਖ ਦਾ ਮੂੰਹ ਦੇਖਣ ਨੂੰ ਵੀ ਤਰਸਦਾ। ਲੰਘਣ ਵਾਲੇ ਖਲੋ ਗਏ। ਆਵਾਜ਼ ਬੜੀ ਦਰਦ ਭਰੀ ਸੀ। ਇੱਧਰ ਉੱਧਰ ਦੇਖਿਆ, ਕਿੱਥੋਂ ਬੋਲ ਰਹੇ ਹੈ? ਕਹਿਣ ਲੱਗੇ ਝੁੱਗੀ ਵਿੱਚੋਂ। ਬੂਹਾ ਖੋਲ੍ਹਿਆ ਗੁਰੂ ਕੇ ਸਿੱਖਾਂ ਨੇ, ਦੇਖਿਆ ਅੰਦਰ ਇੱਕ ਕੋਹੜੀ ਬੈਠਾ। ਉਹ ਕਹਿਣ ਲੱਗਿਆ, ਨੇੜੇ ਨਾ ਆਇਓ, ਮੇਰਾ ਰੂਪ ਤੁਹਾਡੇ ਕੋਲੋਂ ਦੇਖਿਆ ਨਹੀਂ ਜਾਣਾ। ਕਈ ਕਈ ਦਿਨ ਕਈ ਕਈ ਰਾਤਾਂ ਚੈਨ ਨਹੀਂ ਆਉਂਦੀ ਬੰਦੇ ਨੂੰ। ਕਹਿਣ ਲੱਗੇ, ਨਹੀਂ ਭਲਿਆ ਆ। ਕਈਆਂ ਦੇ ਕੋਲ ਲੋੜੀਂਦਾ ਸਮਾਨ ਸੀ ਚੁੱਕਿਆ ਹੋਇਆ, ਕਿਉਂਕਿ ਜਥਾ ਜਾ ਰਿਹਾ ਸੀ ਗੋਇੰਦਵਾਲ ਸਾਹਿਬ ਨੂੰ। ਉਹਨਾਂ ਵਿੱਚੋਂ ਇੱਕ ਨੇ ਚਾਦਰ ਵਗਾ ਕੇ ਮਾਰੀ, ਲੈ ਆਪਣੇ ਦੁਆਲੇ ਚਾਦਰ ਲਪੇਟ ਲੈ। ਚਾਦਰ ਲਪੇਟੀ, ਖੜ ਕੇ ਗੱਲ ਕਰਨ ਲੱਗਾ, ਕੌਣ ਹੋ ਤੁਸੀਂ? ਕਹਿਣ ਲੱਗੇ, ਅਸੀਂ ਗੁਰੂ ਅਮਰਦਾਸ ਜੀ ਦੇ ਸਿੱਖ। ਕੀ ਗੁਰੂ ਅਮਰਦਾਸ ਜੀ ਦਾ ਘਰ ਵਾਕਈ ਨਿਮਾਣਿਆਂ ਦਾ ਮਾਣ ਹੈ, ਨਿਆਸਰਿਆਂ ਦਾ ਆਸਰਾ ਹੈ? ਕਹਿਣ ਲੱਗੇ ਹਾਂ। ਕੀ ਮੇਰੇ ਵਰਗੇ ਕੋਹੜੀ ਨੂੰ ਵੀ ਆਸਰਾ ਮਿਲ ਸਕਦਾ? ਕਹਿਣ ਲੱਗੇ ਯਕੀਨਨ। ਤੂੰ ਇੱਕ ਵਾਰੀ ਫੇਰ ਧਿਆਨ ਨਾਲ ਸੁਣ। ਨਿਮਾਣੇ ਦਾ ਅਰਥ ਹੁੰਦਾ ਜਿਹਨੂੰ ਕਿਤੋਂ ਮਾਣ ਨਾ ਮਿਲੇ, ਨਿਤਾਣੇ ਦਾ ਅਰਥ ਹੁੰਦਾ ਜਿਹਨੂੰ ਕਿਤੋਂ ਤਾਣ ਨਾ ਮਿਲੇ, ਨਿਆਸਰੇ ਦਾ ਅਰਥ ਹੁੰਦਾ ਜਿਹਨੂੰ ਕਿਤੋਂ ਆਸਰਾ ਨਾ ਮਿਲੇ, ਉਹਨੂੰ ਵੀ ਮਿਲ ਜਾਂਦਾ ਹੈ।
ਤੂੰ ਚੱਲ ਸਾਡੇ ਨਾਲ, ਅਸੀਂ ਹੌਲੀ ਹੌਲੀ ਚੱਲਾਂਗੇ। ਜਥੇ ਵੱਲੋਂ ਮਿਲੀਆਂ ਚਾਦਰਾਂ ਸਰੀਰ ਤੇ ਲਪੇਟ ਲਈਆਂ। ਥੋੜੇ ਜਿਹੇ ਵਕਵੇ ਨਾਲ ਤੁਰਦਾ ਤੁਰਦਾ ਜਥੇ ਦੇ ਨਾਲ ਗੋਇੰਦਵਾਲ ਸਾਹਿਬ ਆ ਗਿਆ। ਜਥੇ ਦੇ ਮੁਖੀਆਂ ਨੇ ਬੜੇ ਪਿਆਰ ਨਾਲ ਗੱਲ ਕੀਤੀ, ਭਾਈ ਪ੍ਰੇਮਾ ਜੀ, ਇਹ ਤੇ ਤੁਹਾਨੂੰ ਪਤਾ ਹੀ ਹੈ ਵੀ ਇਹ ਰੋਗ ਦੂਜਿਆਂ ਨੂੰ ਵੀ ਲੱਗ ਸਕਦਾ ਹੈ। ਗੁਰੂ ਕੀ ਸੰਗਤ ਵਿੱਚ ਬੜੇ ਤਰ੍ਹਾਂ ਦੇ ਸਿੱਖ ਆਉਂਦੇ ਨੇ, ਸੇਵਕ ਆਉਂਦੇ ਨੇ, ਕੋਈ ਕਾਰਨ ਐਸਾ ਨਾ ਬਣ ਜਾਏ ਅਸੀਂ ਆਏ ਤਾਂ ਸੁੱਖ ਲੈਣਾ, ਪਰ ਦੂਜਿਆਂ ਦੀ ਝੋਲੀ 'ਚ ਦੁੱਖ ਪਾ ਕੇ ਚਲੇ ਜਾਈਏ। ਤੁਸੀਂ ਇੱਥੇ ਬਾਹਰ ਬਰਾਜੋ, ਅਸੀਂ ਤੁਹਾਡਾ ਟਿਕਾਣਾ ਬਣਾ ਦਿੰਨੇ। ਅਸੀਂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੂੰ ਆਗਿਆ ਲੈ ਕੇ ਤੁਹਾਡਾ ਮਿਲਾਪ ਕਰਵਾਵਾਂਗੇ। ਠੀਕ ਹੈ। ਭਾਈ ਪ੍ਰੇਮਾ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਗੁਰੂ ਦਰਬਾਰ ਤੋਂ ਕੁਝ ਦੂਰੀ ਤੇ ਸੰਗਤਾਂ ਆਉਂਦੀਆਂ ਨੇ, ਦਰਸ਼ਨ ਕਰਦੀਆਂ ਨੇ, ਕੋਈ ਲੰਗਰ ਛਕਦਾ, ਕੋਈ ਸੇਵਾ ਕਰਦਾ, ਦੇਖਦਾ ਭਾਈ ਪ੍ਰੇਮਾ। ਅੱਜ ਉਹ ਆਏ ਸਨ, ਜਥਾ ਆਇਆ ਸੀ, ਅੱਜ ਗੱਲ ਨਾ ਕਰ ਸਕਿਆ। ਦੂਜਾ ਦਿਨ ਵੀ ਲੰਘ ਗਿਆ। ਜਦੋਂ ਸ਼ਾਮ ਨੂੰ ਗੱਲ ਕੀਤੀ, ਗੁਰੂ ਅਮਰਦਾਸ ਜੀ ਕਹਿਣ ਲੱਗੇ, ਠੀਕ ਹੈ, ਕੱਲ ਮਿਲਦੇ ਹਾਂ ਆਪਾਂ। ਉਹਨੂੰ ਪ੍ਰਸ਼ਾਦਾ ਪਾਣੀ, ਦਵਾ ਦਾਰੂ ਸਾਰਾ ਕੁਝ ਮਿਲ ਰਿਹਾ ਨਾ? ਕਹਿੰਦੇ ਕਿ ਹਾਂ। ਕਹਿਣ ਲੱਗੇ ਠੀਕ ਹੈ, ਕੱਲ ਮਿਲਦੇ ਹਾਂ। ਹੁਣ ਤੀਜਾ ਦਿਨ ਆ ਗਿਆ। ਭਾਈ ਪ੍ਰੇਮਾ ਦੇਖਦਾ ਵੀ ਗਰੀਬ ਤੋਂ ਗਰੀਬ ਬੰਦਾ ਵੀ ਇੱਥੇ ਆਉਂਦਾ ਤੇ ਬੜੇ ਮਾਣ ਨਾਲ ਸੇਵਾ ਕਰਦਾ ਤੇ ਗੁਰੂ ਦੀਆਂ ਖੁਸ਼ੀਆਂ ਲੈ ਕੇ ਜਾਂਦਾ, ਪਰ ਮੇਰੀ ਕਿਸਮਤ ਦਾ ਬੂਹਾ ਜੇ ਨਹੀਂ ਖੁੱਲਿਆ, ਮੇਰੇ ਕੋਲ ਉਹ ਬਖਸ਼ਿਸ਼ ਨਹੀਂ ਮਿਲ ਰਹੀ, ਮੈਂ ਹਜੇ ਵੀ ਨਿਮਾਣਾ ਹੀ ਹਾਂ, ਹਜੇ ਵੀ ਨਿਤਾਣਾ ਹੀ ਹਾਂ। ਆਖਰਕਾਰ ਅੱਖਾਂ ਚ ਅੱਥਰੂ ਭਰ ਆਇਆ, ਕਹਿਣ ਲੱਗਿਆ, ਜੇ ਤੂੰ ਵਾਕਈ ਨਿਮਾਣਿਆਂ ਦਾ ਮਾਣ ਹੈ, ਜੇ ਤੂੰ ਵਾਕਈ ਨਿਤਾਣਿਆਂ ਦਾ ਤਾਣ ਹੈ, ਮੈਨੂੰ ਤੇਰੇ ਤੱਕ ਨਹੀਂ ਜਾਣ ਦਿੰਦੇ, ਪਰ ਤੈਨੂੰ ਤਾਂ ਮੇਰੇ ਕੋਲ ਆਉਣ ਦੀ ਕਿਸੇ ਦੀ ਆਗਿਆ ਦੀ ਲੋੜ ਨਹੀਂ ਹੈ, ਤੂੰ ਤੇ ਆ ਸਕਦਾ ਹੈ ਨਾ। ਮੈਂ ਕਿਵੇਂ ਭਰੋਸਾ ਕਰਾਂ? ਮੈਂ ਬਹੁਤ ਕਿਹਾ ਸੀ ਜਥੇ ਵਾਲਿਆਂ ਨੂੰ ਭਈ ਨਹੀਂ ਕੋਈ ਇਵੇਂ ਹੁੰਦਾ। ਆਖਰਕਾਰ ਉਹ ਗੱਲ ਸੱਚ ਹੋ ਰਹੀ ਹੈ ਨਾ। ਇੱਥੇ ਕੋਈ ਨਿਮਾਣਿਆਂ ਦਾ ਮਾਣ ਨਹੀਂ ਬਣਦਾ, ਇੱਥੇ ਕੋਈ ਨਿਤਾਣਿਆਂ ਦਾ ਤਾਣ ਨਹੀਂ ਬਣਦਾ, ਇੱਥੇ ਕੋਈ ਨਿਆਸਰਿਆਂ ਦੀ ਬਾਂਹ ਨਹੀਂ ਪਕੜਦਾ। ਜਦੋਂ ਇਹ ਉਲਾਮੇ ਦੇ ਹੀ ਰਿਹਾ, ਅੱਖਾਂ ਵਿੱਚ ਅੱਥਰੂ ਭਰੇ ਨੇ, ਅੱਖਾਂ ਬੰਦ ਨੇ, ਅੱਖਾਂ ਵਿੱਚੋਂ ਅੱਥਰੂ ਡਿੱਗਦੇ ਨੇ ਤੇ ਦਿਲ ਦੇ ਦਰਦ ਸਾਂਝੇ ਕਰਦਾ। ਆਖਰਕਾਰ ਕਿਸੇ ਨੇ ਮਿਹਰ ਭਰਿਆ ਹੱਥ ਸਿਰ ਤੇ ਰੱਖ ਦਿੱਤਾ।
ਇੱਕ ਵਾਰੀ ਇਹੋ ਜਿਹੀ ਤੜਫਦੀ ਰੂਹ ਨੂੰ ਕੋਈ ਸਿਰ ਤੇ ਹੱਥ ਰੱਖੇ, ਇਹ ਉਹਨੂੰ ਪਤਾ ਹੁੰਦਾ ਜਿਹੜਾ ਪਿਆਰ ਨੂੰ ਤਰਸਿਆ ਹੋਇਆ ਹੋਵੇ। ਨਾਂ ਤੇ ਪ੍ਰੇਮਾ ਸੀ, ਪਰ ਪ੍ਰੇਮ ਮਿਲਿਆ ਕੋਈ ਨਹੀਂ ਸੀ, ਤਰਸਦਾ ਸੀ। ਅੱਖਾਂ ਖੋਲੀਆਂ, ਕਹਿਣ ਲੱਗੇ, ਕੌਣ ਹੈ? ਗੁਰੂ ਅਮਰਦਾਸ ਜੀ ਨੇ ਮਿੱਠੜਾ ਜਿਹਾ ਬੋਲ ਆਖਿਆ, ਕਹਿਣ ਲੱਗੇ, ਜਿਹਨੂੰ ਯਾਦ ਕਰਦਾ ਸੀ, ਜਿਹਨੂੰ ਉਲਾਮੇ ਦੇ ਰਿਹਾ, ਜਿਹਨੂੰ ਉਲਾਮੇ ਦੇ ਰਿਹਾ। ਉੱਠ ਕੇ ਖੜਾ ਹੋ ਗਿਆ, ਗੁਰੂ ਚਰਨਾਂ ਵਿੱਚ ਮੱਥਾ ਟੇਕਿਆ। ਪਾਤਸ਼ਾਹ, ਬਾਕੀ ਗੱਲਾਂ ਬਾਅਦ ਵਿੱਚ, ਸਿਰਫ ਇੰਨਾ ਬਚਨ ਦੱਸ ਦਿਓ, ਮੇਰੇ ਵਰਗੇ ਨਿਮਾਣੇ ਨੂੰ ਵੀ ਮਾਣ ਮਿਲ ਸਕਦਾ ਹੈ? ਤੁਹਾਡੇ ਦਰ ਤੋਂ ਮੇਰੇ ਵਰਗੇ ਨਿਆਸਰੇ ਨੂੰ ਵੀ ਆਸਰਾ ਮਿਲ ਸਕਦਾ ਹੈ? ਬਿਰਧ ਅਵਸਥਾ, ਚਿੱਟਾ ਦਾੜਾ, ਮਧਰਾ ਜਿਹਾ ਕੱਦ ਮਿਹਰਾਂ ਦਾ ਸਾਈਂ। ਗੁਰੂ ਅਮਰਦਾਸ ਜੀ ਮੁਸਕਰਾ ਕੇ ਕਹਿਣ ਲੱਗੇ, ਪ੍ਰੇਮਿਆ, ਇਹ ਤੁਹਾਡਾ ਘਰ, ਤੁਹਾਡਾ ਘਰ ਕਿਉਂ ਕਹਿਣਾ? ਇਹ ਤੇਰਾ ਘਰ ਨਹੀਂ ਹੈ? ਇਹ ਤੇਰਾ ਵੀ ਘਰ ਹੈ। ਗੁਰੂ ਦਾ ਘਰ ਹਰ ਸਿੱਖ ਦਾ ਘਰ ਹੈ, ਹਰ ਪਿਆਰੇ ਦਾ ਘਰ ਹੈ। ਇਹ ਸਾਡੇ ਤੁਹਾਡੇ ਵਾਲੀ ਬਾਤ ਨਹੀਂ ਹੈ। ਪ੍ਰੇਮੇ ਕੋਲੋਂ ਗੱਲ ਨਾ ਹੋਈ, ਸ਼ਬਦ ਮੁੱਕ ਗਏ, ਬੈਰਾਗ ਨੇ ਗਲਾ ਭਰ ਦਿੱਤਾ। ਇਤਨੀ ਮਹਾਨਤਾ, ਜ਼ਿੰਦਗੀ ਦੇ ਹੁਣ ਤੱਕ ਦਿੱਤੇ ਲੋਕਾਂ ਦੇ ਦੁੱਖ ਭੁੱਲ ਗਏ ਉਹ ਦਾਤਿਆ। ਉਲਾਮੇ ਦੇਣ ਨੂੰ ਜੀ ਨਹੀਂ ਕਰਦਾ, ਹੁਣ ਸ਼ੁਕਰਾਨਾ ਕਰਨ ਨੂੰ ਜੀ ਕਰਦਾ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਭਾਈ ਪ੍ਰੇਮੇ ਦਾ ਇਲਾਜ ਕੀਤਾ। जो बात दवा से बन ना सके वो बात दुआ से होती है, जब मुर्शिद कामल मिलता है तब बात खुदा से होती है। ਮਾਲਕ ਦੀ ਕਿਰਪਾ ਹੋਈ, ਭਾਈ ਪ੍ਰੇਮਾ ਅਰੋਗ ਹੋ ਗਿਆ। ਸੰਗਤ ਵਿੱਚ ਸੇਵਾ ਕਰਦਾ ਹੈ। ਉੱਚਾ ਲੰਮਾ ਗੱਭਰੂ, ਦਰਸ਼ਨੀ ਦੀਦਾਰਿਆਂ ਵਾਲਾ ਸਿੱਖ ਬਣ ਗਿਆ। ਬਹੁਤ ਲਗਨ ਨਾਲ ਸੇਵਾ ਕਰੇ, ਬਹੁਤ ਮਿੱਠੇ ਜਿਹੇ ਅੰਦਾਜ਼ ਵਿੱਚ ਬਾਣੀ ਪੜ੍ਹਿਆ ਕਰੇ। ਤਰਸਦੇ ਨੂੰ ਪਹਿਲਾਂ ਜ਼ਿੰਦਗੀ ਨੇ ਸਭ ਕੁਝ ਦਿੱਤਾ, ਚਾਰੇ ਪਾਸੇ ਝਮੇਲੇ, ਮਾਇਆ ਗਈ, ਸਾਰੇ ਬੇਗਾਨੇ ਬਣ ਗਏ। ਹੁਣ ਫੇਰ ਦੁਬਾਰੇ ਉਵੇਂ ਦਾ ਚਾਰੇ ਪਾਸਿਆਂ ਤੋਂ ਅਪਣੱਤ ਦਾ ਸੁਨੇਹਾ ਮਿਲਦਾ, ਪਰ ਇਹਨਾਂ 'ਚ ਸੁਆਰਥੀ ਕੋਈ ਨਹੀਂ ਜਿਹੜੇ ਪੈਸੇ ਨੂੰ ਦੇਖ ਕੇ ਛੱਡ ਜਾਣ। ਹਰ ਇੱਕ ਆਪਣਾ ਆਪਣਾ ਲੱਗਣ ਲੱਗ ਪਿਆ। ਗੁਰੂ ਅਮਰਦਾਸ ਜੀ ਦਰਬਾਰ 'ਚ ਬੈਠੇ ਸਨ।
ਗੁਰੂ ਜੀ ਬਚਨ ਕਰ ਰਹੇ ਨੇ, ਸਾਹਮਣੇ ਚੌਂਕੜਾ ਮਾਰ ਕੇ ਆਨੰਦ ਵਿੱਚ ਅੱਖਾਂ ਬੰਦ ਕਰਕੇ ਬੜੀ ਮਸਤੀ ਵਿੱਚ ਗੁਰੂ ਜੀ ਦੇ ਪਾਵਨ ਬੋਲ ਸੁਣ ਰਿਹਾ ਭਾਈ ਪ੍ਰੇਮਾ। ਸਤਿਗੁਰੂ ਨੇ ਆਵਾਜ਼ ਮਾਰੀ, ਕਹਿਣ ਲੱਗੇ, ਪ੍ਰੇਮਿਆ ਉੱਠ ਖੜਾ ਹੋ ਬਈ। ਸੰਗਤ ਵਿੱਚ ਉੱਠ ਕੇ ਖਲੋ ਗਿਆ ਹੱਥ ਜੋੜ ਕੇ। ਗੁਰੂ ਜੀ ਕਹਿਣ ਲੱਗੇ, ਆ ਪ੍ਰੇਮਾ ਮੇਰਾ ਪੁੱਤ ਹੈ, ਕੋਈ ਗੁਰੂ ਕਾ ਸਿੱਖ ਆਪਣੀ ਬੱਚੀ ਦਾ ਰਿਸ਼ਤਾ ਭਾਈ ਪ੍ਰੇਮੇ ਨੂੰ ਕਰੇ। ਭਾਈ ਸੀਹਾ ਬੜਾ ਪਿਆਰਾ ਸਿੱਖ ਸੀ ਇਹ ਵੀ, ਉਹਨੇ ਆਪਣੀ ਬੱਚੀ ਬੀਬੀ ਮੱਥੋ ਦਾ ਰਿਸ਼ਤਾ ਉਸ ਪ੍ਰੇਮੇ ਨੂੰ ਕਰ ਦਿੱਤਾ। ਹੁਣ ਯਾਦ ਰੱਖਿਓ ਜੇ, ਕਈ ਵਾਰੀ ਲੋਕਾਂ ਨੂੰ ਆਦਤ ਹੁੰਦੀ ਗੱਲ ਨੂੰ ਵਧਾ ਘਟਾ ਕੇ ਕਰਨ ਦੀ। ਕਿਸੇ ਨੇ ਜਾ ਕੇ ਸੇਵਾ ਕਰ ਰਹੀ ਭਾਈ ਸੀਹੇ ਦੀ ਘਰਵਾਲੀ ਨੂੰ ਦੱਸਿਆ ਵੀ ਤੇਰੇ ਪਤੀ ਨੇ ਤੇਰੀ ਬੱਚੀ ਦਾ ਰਿਸ਼ਤਾ ਕੋਹੜੀ ਨੂੰ ਕਰ ਦਿੱਤਾ। ਉਹ ਭੱਜੀ ਆਈ, ਐਸਾ ਕਿਵੇਂ ਹੋ ਸਕਦਾ ਹੈ? ਤੇ ਜਦੋਂ ਆ ਕੇ ਪਤਾ ਲੱਗਿਆ ਭਈ ਮੇਰੀ ਬੱਚੀ ਦਾ ਰਿਸ਼ਤਾ ਕੋਹੜੀ ਨੂੰ ਕਿਉਂ ਕੀਤਾ? ਸਤਿਗੁਰੂ ਕਹਿਣ ਲੱਗੇ, ਕੋਹੜੀ ਨਹੀਂ ਕੀਤਾ, ਪ੍ਰੇਮੇ ਨੂੰ ਕੀਤਾ, ਮੇਰਾ ਪੁੱਤ ਹੈ, ਕੋਈ ਸਵਾਲ ਹੈ ਤਾਂ ਦੱਸ। ਹੱਥ ਜੋੜਿਓ ਮੇਰਾਂ ਦੇ ਸਾਈਆਂ, ਜਿਹਦੀ ਬੱਚੀ ਦਾ ਰਿਸ਼ਤਾ ਗੁਰੂ ਅਮਰਦਾਸ ਕਰ ਦੇਣ, ਉੱਥੇ ਕਿਵੇਂ ਕਮੀ ਹੋ ਸਕਦੀ ਹੈ? ਮੈਂ ਖੁਸ਼ ਹਾਂ। ਮੱਥੋ ਦੀ ਸ਼ਾਦੀ ਭਾਈ ਪ੍ਰੇਮਾ ਜੀ ਨਾਲ ਕਰ ਦਿੱਤੀ। ਪ੍ਰੇਮੇ ਦਾ ਨਾਮ ਬਦਲ ਕੇ ਵੀ ਸਤਿਗੁਰੂ ਨੇ ਆਖਿਆ ਤੂੰ ਮੁਰਾਰੀ ਬਣ ਗਿਆ, ਪਤੀ ਬਣ ਗਿਆ। ਤੇ ਉਸ ਮੱਥੋ ਦਾ ਨਾਂ ਜਿਹਨੇ ਆਪਣੇ ਪਿਤਾ ਦੀ ਗੱਲ ਨੂੰ ਮੰਨਿਆ, ਜਿਹਨੇ ਗੁਰੂ ਅਮਰਦਾਸ ਜੀ ਦੀ ਗੱਲ ਨੂੰ ਮੰਨਿਆ, ਜਿਹਨੇ ਆਪਣੇ ਉਸ ਮਾਂ ਦੀ ਗੱਲ ਨੂੰ ਮੰਨਿਆ, ਗੁਰੂ ਜੀ ਨੇ ਉਹਦਾ ਨਾਂ ਚੁੱਕ ਕੇ ਅੱਗੇ ਰੱਖ ਦਿੱਤਾ। ਲੋਕ ਪਿੱਛੇ ਰੱਖਦੇ ਨੇ, ਗੁਰੂ ਜੀ ਨੇ ਨਾਂ ਚੁੱਕ ਕੇ ਅੱਗੇ ਰੱਖ ਦਿੱਤਾ। ਉਹਦੇ ਸਾਰੇ ਇਤਿਹਾਸ ਵਿੱਚ ਨਾਮ ਮੱਥੋ ਤੇ ਮੁਰਾਰੀ ਕਰਕੇ ਜਾਣਿਆ ਜਾਂਦਾ ਹੈ। ਗੁਰੂ ਜੀ ਕਹਿਣ ਲੱਗੇ, ਓ ਭਾਈ ਪ੍ਰੇਮਿਆ, ਆਪਣੇ ਜੀਵਨ ਦੇ ਤਜਰਬੇ ਨੂੰ ਦੱਸ ਦੁਨੀਆ ਨੂੰ ਭਈ ਮਾਇਆ ਦੀ ਸਵਾਰਥੀ ਰਿਸ਼ਤੇ ਕਿਹੋ ਜਿਹੇ ਹੁੰਦੇ ਨੇ ਅਤੇ ਗੁਰੂ ਦੇ ਘਰ ਦਾ ਪ੍ਰੇਮ ਵਾਲਾ ਰਿਸ਼ਤਾ ਕਿਹੋ ਜਿਹਾ ਹੁੰਦਾ ਹੈ। ਸਤਿਗੁਰੂ ਜੀ ਨੇ ਮੰਜੀ ਥਾਪੀ। ਇਹ ਪਤੀ ਤੇ ਪਤਨੀ ਦੋਨਾਂ ਕੋਲ ਮੰਜੀ ਸੀ, ਬੈਠ ਕੇ ਪ੍ਰਚਾਰ ਕਰਦੇ ਸਨ, ਲੋਕਾਂ ਨੂੰ ਹਨੇਰੇ ਵਿੱਚੋਂ ਕੱਢ ਕੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਗੱਤਿਆਂ ਦੀ ਗੱਤ, ਨਿਆਸਰਿਆਂ ਦੇ ਆਸਰੇ ਗੁਰੂ ਘਰ ਨਾਲ ਜੋੜਦੇ ਰਹੇ। ਬੀਬੀ ਮੱਥੋ ਤੇ ਮੁਰਾਰੀ, ਉਹਨਾਂ ਦੇ ਜੀਵਨ ਇਤਿਹਾਸ ਦੇ ਅੱਖਰ ਅੱਜ ਵੀ ਸਾਨੂੰ ਗੁਰੂ ਚਰਨਾਂ ਨਾਲ ਜੁੜਨ ਦੀ ਪ੍ਰੇਰਨਾ ਦਿੰਦੇ ਨੇ। ਜੇ ਅੱਜ ਵੀ ਰੱਬ ਨਾ ਕਰੇ ਕਿਸੇ ਨੇ ਮਾਪੇ ਗਵਾਚ ਜਾਣ, ਕਿਸੇ ਦੇ ਗਵਾਚਣ ਨਾ ਅਰਦਾਸ ਹੈ, ਪਰ ਜੇ ਗਵਾਚ ਜਾਣ ਤਾਂ ਸੱਜਣਾ ਕਿਸੇ ਦੇ ਦਰ ਤੇ ਭਟਕਣ ਦੀ ਬਜਾਏ ਗੁਰੂ ਅਮਰਦਾਸ ਜੀ ਦੇ ਦਰ ਤੇ ਆ ਜਾਇਓ। ਇੱਥੇ ਬਾਬੇ ਜੇਠੇ ਵਰਗੇ, ਇੱਥੇ ਮੱਥੋ ਮੁਰਾਰੀ ਵਰਗੇ ਪਤਾ ਨਹੀਂ ਕਿੰਨੇ ਕੁ ਮਿਲ ਜਾਣਗੇ ਜਿਹੜੇ ਬਚਪਨ ਵਿੱਚ ਅਨਾਥ ਹੋ ਗਏ ਸਨ, ਪਰ ਗੁਰੂ ਅਮਰਦਾਸ ਜੀ ਦੀਆਂ ਅਸੀਸਾਂ ਨੇ ਉਹਨਾਂ ਦੇ ਜੀਵਨ ਪੰਧ ਨੂੰ ਸੁੱਖਾਂ ਭਰਿਆ ਬਣਾ ਦਿੱਤਾ ਸੀ। ਗੁਰੂ ਕਿਰਪਾ ਕਰੇ, ਇਹਨਾਂ ਬਾਬਾਣੀਆਂ ਕਹਾਣੀਆਂ ਵਿੱਚੋਂ ਅਸੀਂ ਵੀ ਸਿੱਖ ਕੇ ਆਪਣੀ ਪ੍ਰੀਤ ਗੁਰੂ ਚਰਨਾਂ ਨਾਲ ਜੋੜ ਲਈਏ ਤੇ ਚੰਗਾ ਜੀਵਨ ਗੁਜ਼ਾਰ ਕੇ ਗੁਰੂ ਦੀਆਂ ਅਸੀਸਾਂ ਦੇ ਪਾਤਰ ਬਣੀਏ। ਇੰਨੀਆਂ ਬੇਨਤੀਆਂ ਕਬੂਲ, ਭੁੱਲਾਂ ਦੀ ਖਿਮਾ ਜੀ। ਪਿਆਰ ਨਾਲ ਆਖੋ Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।